ਪੰਜਾਬ ਸਰਕਾਰ ਨੇ ਸਕੂਲ ਪ੍ਰਿੰਸੀਪਲ ਦੇ ਉੱਤੇ ਜੋ ਕੰਮ ਦਾ ਜ਼ਿਆਦਾ ਬੋਝ ਸੀ, ਉਸ ਬੋਝ ਨੂੰ ਘੱਟ ਕਰਨ ਵਾਸਤੇ ਸਕੂਲ ਕੈਂਪਸ ਮੈਨੇਜਰ ਦੀ ਜਿਹੜੀਆਂ ਪੋਸਟਾਂ ਸੀ, ਇਹ ਸਕੂਲਾਂ ਵਿੱਚ ਦਿੱਤੀਆਂ ਨੇ, ਜਿਵੇਂ ਕਿ ਗਰਾਊਂਡ ਦੀ ਸਫਾਈ, ਗਰਾਊਂਡਾਂ ਦੇ ਵਿੱਚ ਪਾਣੀ ਦਾ ਪ੍ਰਬੰਧ ਕਰਨਾ, ਬੱਚਿਆਂ ਵਾਸਤੇ ਪਾਣੀ ਦਾ ਪ੍ਰਬੰਧ ਕਰਨਾ, ਟਾਇਲਟਸ ਦੇਖਣੇ, ਮਿਡ ਡੇ ਮੀਲ ਚੈੱਕ ਕਰਨਾ।
ਸਕੂਲ ਵਿੱਚ ਵਿਦਿਆਰਥੀਆਂ ਦੀ ਗਿਣਤੀ ਕਾਫੀ ਜ਼ਿਆਦਾ ਹੈ, ਚੌਵੀ ਸੌ ਦੇ ਕਰੀਬ ਬੱਚੇ ਹਨ ਔਰ ਐਕੈਡੈਮਿਕਸ, ਕੋ ਕਰਿਕੂਲਰਸ ਦੇ ਨਾਲ ਨਾਲ ਸਾਰੀ ਬਿਲਡਿੰਗ ਨੂੰ ਮੈਨੇਜ ਕਰਨਾ ਆਪਣੇ ਆਪ ਦੇ ਵਿੱਚ ਇੱਕ ਚੈਲੰਜਿੰਗ ਟਾਸਕ ਹੈ। ਸੋ ਕੈਂਪਸ ਮੈਨੇਜਰ ਦੀ ਸਪੋਰਟ ਦੇ ਨਾਲ ਬਹੁਤ ਸਾਰੇ ਕੰਮ ਬੜੇ ਆਰਾਮ ਨਾਲ ਹੋ ਜਾਂਦੇ ਨੇ ਤੇ ਟੀਚਰਸ ਨੂੰ ਆਪਣੀ ਟੀਚਿੰਗ ਦੇ ਵਿੱਚੋਂ ਟਾਈਮ ਕੱਢ ਕੇ ਟਾਈਮ ਵੇਸਟ ਨਹੀਂ ਕਰਨਾ ਪੈਂਦਾ।
ਕਿਹੜੇ ਬੰਦੇ ਨੇ ਸਕੂਲ ਵਿੱਚ ਐਂਟਰ ਕਰਨਾ, ਕਿਸ ਕੰਮ ਲਈ ਐਂਟਰ ਹੋਣਾ, ਤੇ ਉਹ ਕੰਮ ਜਿਹੜਾ ਆ ਉਹ ਦਰਜ ਕੀਤਾ ਜਾਂਦਾ ਹੈ, ਤੇ ਸਿਕਿਉਰਿਟੀ ਗਾਰਡ ਜਿਹੜੇ ਆ ਬੜੀ ਤਨਦੇਹੀ ਦੇ ਨਾਲ ਇਹ ਸਾਰਾ ਕੰਮ ਕਰ ਰਹੇ ਆ।
ਕੈਂਪਸ ਮੈਨੇਜਰ ਪੜ੍ਹਾਈ ਤੋਂ ਬਿਨਾਂ ਬਾਕੀ ਸਾਰਾ ਕੰਮ ਕੈਂਪਸ ਮੈਨੇਜਰ ਦੇਖਣਗੇ। ਹੈਡਮਾਸਟਰ ਸਾਹਿਬ ਦਾ ਧਿਆਨ, ਸਾਰਾ ਧਿਆਨ ਆਪਣੇ ਟੀਚਰਾਂ ਨਾਲ ਮਿਲ ਕੇ ਪੜ੍ਹਾਈ ਕਰਾਉਣ ਤੇ ਹੋਊਗਾ।
Manju Bala, headmistress, Government High School Rajpura. ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹ ਖੁਸ਼ੀ ਸਾਂਝੀ ਕਰਦਿਆਂ ਕਿ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਵਿੱਚ ਮੇਰੇ ਅੱਠ ਕਲਾਸ ਦੇ ਬੱਚਿਆਂ ਨੇ N M M S, National Means cum Merit Scheme ਦਾ ਟੈਸਟ ਕਰੈਕ ਕੀਤਾ ਹੈ। ਚਾਰ ਬੱਚਿਆਂ ਨੇ ਟੈਸਟ ਕਲੀਅਰ ਕੀਤਾ ਹੈ ਔਰ ਇਹਨਾਂ ਵਿੱਚੋਂ ਜੋ ਤਿੰਨ ਬੱਚੇ ਹੈ, ਉਹ ਡਿਸਟ੍ਰਿਕਟ ਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨ ਹਾਸਲ ਕੀਤੀਆਂ ਇਹਨਾਂ ਨੇ। ਵਿਨੇ ਸਲਾਰੀਆ ਇੱਕ ਸੌ ਅੜਤਾਲੀ ਮਾਰਕਸ ਔਰ ਅਨਮੋਲ ਇੱਕ ਸੌ ਸੰਤਾਲੀ, ਹਵਿਸ਼ ਇੱਕ ਸੌ ਚਾਲੀ ਔਰ ਪ੍ਰਿਯਾਂਸ਼ੂ ਇੱਕ ਸੌ ਦੋ ਮਾਰਕਸ ਇਹਨਾਂ ਨੇ ਲਏ ਹੈ। ਇੱਕ ਸੌ ਅੜਤਾਲੀ ਮਾਰਕਸ I think ਕਿ ਪੰਜਾਬ ਵਿੱਚ ਥਰਡ ਪੋਜੀਸ਼ਨ ਹੈ। ਬੜੇ ਹੀ ਹੋਣਹਾਰ ਬੱਚਿਆਂ ਨੇ ਇਹ ਟੈਸਟ ਕੁਆਲੀਫਾਈ ਕੀਤਾ ਔਰ ਇਹਨਾਂ ਬੱਚਿਆਂ ਨੂੰ ਹਰ ਸਾਲ ਬਾਰਾਂ ਹਜ਼ਾਰ ਸਕਾਲਰਸ਼ਿਪ ਇਹਨਾਂ ਨੂੰ ਮਿਲੇਗੀ ਚਾਰ ਸਾਲ, ਜਦ ਤੱਕ ਇਹ ਪਲੱਸ ਟੂ ਕੰਪਲੀਟ ਕਰ ਜਾਣਗੇ। ਔਰ ਬੜਾ ਹੀ ਵਧੀਆ ਅ, ਸਰਕਾਰ ਵੱਲੋਂ ਵੀ ਇਹ ਉਪਰਾਲਾ ਹੈ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਮੇਰੇ ਸਕੂਲ ਵਿੱਚ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਇੱਕੀ ਸਟੂਡੈਂਟਸ ਨੇ ਇਹ ਐਗਜ਼ਾਮ ਕਲੀਅਰ ਕਰ ਲਿਆ ਔਰ ਉਹ ਸਕਾਲਰਸ਼ਿਪ ਪ੍ਰਾਪਤ ਕਰ ਰਹੇ ਹੈ। ਮੇਰੇ ਸਕੂਲ ਦੋ ਹਜ਼ਾਰ ਚੌਵੀ ਪੱਚੀ ਦੇ ਸਾਰੇ ਨਤੀਜੇ ਬਹੁਤ ਹੀ ਵਧੀਆ ਨੇ। ਕਿਸੇ ਵੀ ਤਰ੍ਹਾਂ ਦਾ ਕੰਪੀਟੀਸ਼ਨ ਹੁੰਦਾ ਹੈ ਤੇ ਡਿਸਟ੍ਰਿਕਟ ਲੈਵਲ ਤੇ ਹੈ, ਚਾਹੇ ਬਲਾਕ ਲੈਵਲ ਤੇ ਹੈ, ਮੇਰੇ ਵਿਦਿਆਰਥੀ ਬੈਸਟ ਪਰਫਾਰਮ ਕਰਕੇ ਆਉਂਦੇ ਆ ਮੇਰੇ ਸਟੂਡੈਂਟ।
ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਕਿਊਜ਼ ਕੰਪੀਟੀਸ਼ਨ ਵਿੱਚ ਪਿਛਲੇ ਸਾਲ ਤੇਈ ਚੌਵੀ ਵਿੱਚ ਵੀ ਮੇਰੇ ਬੱਚਿਆਂ ਨੇ ਜ਼ਿਲ੍ਹੇ ਦੇ ਵਿੱਚ ਫਸਟ ਫਸਟ ਪੋਜੀਸ਼ਨ ਹਾਸਲ ਕੀਤੀ ਸੀ ਔਰ ਸਟੇਟ ਲੈਵਲ 'ਚ ਇਹ ਕੰਪੀਟ ਕਰਕੇ ਆਏ ਸੀ ਔਰ ਇਸ ਸਾਲ ਸੇਮ ਇਹਨਾਂ ਨੇ ਉਹ ਪੋਜੀਸ਼ਨ ਨੂੰ ਰਿਟੇਨ ਰੱਖਿਆ ਔਰ ਇਸ ਸਾਲ ਵੀ ਬੱਚਿਆਂ ਨੇ ਡਿਸਟ੍ਰਿਕਟ ਵਿੱਚ ਜੋ ਹੈ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਸਪੋਰਟਸ ਦੇ ਵਿੱਚ ਵੀ ਬਹੁਤ ਵਧੀਆ ਮੇਰੇ ਬੱਚੇ ਜਿਹੜੇ ਆ ਪਰਫੋਰਮ ਕਰਕੇ ਆਉਂਦੇ ਆ ਔਰ ਅੱਛੀ ਪੋਜੀਸ਼ਨਸ ਲੈ ਕੇ ਆਉਂਦੇ ਆ। ਇੱਕ ਬੱਚੇ ਨੇ ਸਟੇਟ ਲੈਵਲ ਦਾ ਜਿਹੜਾ ਬੈਡਮਿੰਟਨ ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਸੀ ਸਟੇਟ ਲੈਵਲ 'ਤੇ ਬੈਡਮਿੰਟਨ ਦੇ ਵਿੱਚ। ਔਰ ਮੈਂ ਇੱਥੋਂ ਦੀ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ ਗੌਰਮੈਂਟ ਹਾਈ ਸਕੂਲ ਰਾਜਪੁਰਾ ਦੇ ਵਿੱਚ ਦਾਖਲ ਕਰਵਾਓ ਅਤੇ ਉਹਨਾਂ ਦਾ ਫਿਊਚਰ ਬਰਾਈਟ ਬਣਾਓ। ਮੌਕੇ ਦੀ ਸਰਕਾਰ ਵੱਲੋਂ ਵੀ ਬੜੇ ਹੀ ਅੱਛੇ ਉਪਰਾਲੇ ਕੀਤੇ ਜਾ ਰਹੇ ਹੈ। ਸਰਕਾਰੀ ਸਕੂਲਾਂ ਦੇ ਵਿੱਚ ਵੈਲ ਕੁਆਲੀਫਾਈਡ ਸਟਾਫ ਹੈ, ਬੁੱਕਸ ਮਿਲਦੀਆਂ ਏਟ ਤੱਕ, uniform, mid day meal, every facility, every classroom in my school is smart classroom, interactive panel ਦੇ ਥਰੂ ਪੜ੍ਹਾਈ ਕਰਵਾਈ ਜਾਂਦੀ ਹੈ ਬੱਚਿਆਂ ਨੂੰ। ਅਤੇ ਇੰਨੀਆਂ ਫੈਸਿਲਿਟੀਆਂ ਹੋਣ ਦੇ ਬਾਵਜੂਦ ਮੈਂ ਪੇਰੈਂਟਸ ਨੂੰ ਇਹੀ ਅਪੀਲ ਕਰਾਂਗੀ ਕਿ ਇੱਧਰ ਉੱਧਰ ਭਟਕਣਾ ਛੱਡ ਕੇ ਆਪਣੇ ਬੱਚਿਆਂ ਨੂੰ ਗਵਰਨਮੈਂਟ ਹਾਈ ਸਕੂਲ ਰਾਜਪੁਰਾ ਵਿੱਚ ਦਾਖਲ ਕਰਵਾਓ ਅਤੇ ਜੋ ਮਿਲ ਰਿਹਾ ਸਰਕਾਰੀ ਤੁਹਾਨੂੰ ਫਾਇਦੇ, ਉਹਨਾਂ ਦਾ ਲਾਭ ਉਠਾਓ ਅਤੇ ਉਹਨਾਂ ਦੇ ਉਜਵਲ ਭਵਿੱਖ ਲਈ ਇਹਨਾਂ ਨੂੰ ਮੇਰੇ ਸਕੂਲ ਵਿੱਚ ਦਾਖਲ ਕਰਵਾਓ। Thanks.
ਵੀ- ਮੇਰਾ ਨਾਮ ਵਿਨੈ ਸਲਾਰੀਆ ਹੈ। ਮੈਂ ਗੌਰਮੈਂਟ ਹਾਈ ਸਕੂਲ ਰਾਜਪੁਰਾ ਦੇ ਪੜ੍ਹਦਾ ਹਾਂ। ਅੱਜ ਅਸੀਂ N W M S exam pass ਕਰ ਲਿਆ ਹੈ। ਅਸੀਂ ਚਾਰ ਬੱਚੇ ਜ਼ਿਲ੍ਹੇ ਪੱਧਰ 'ਤੇ ਟੋਪ ਥ੍ਰੀ ਪੋਜੀਸ਼ਨ 'ਤੇ ਆਏ ਹਾਂ। ਕੁਛ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਤੋਂ ਵਧੀਆ। ਇਹ ਸਾਰਾ ਵਹਿਮ ਹੈ, ਗਲਤ ਹੈ। ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਤੋਂ ਥੱਲੇ ਹੈ। ਸਰਕਾਰੀ ਸਕੂਲਾਂ 'ਚ ਕਾਫੀ ਵਧੀਆ ਪੜ੍ਹਾਈ ਹੁੰਦੀ ਹੈ, ਉਸ ਦਾ ਉਦਾਹਰਨ ਆਹੀ ਹਨ।
ਮੇਰਾ ਨਾਮ ਹਵੀਸ਼ ਕੁਮਾਰ ਹੈ। ਮੈਂ ਗੌਰਮੈਂਟ ਹਾਈ ਸਕੂਲ ਰਾਜਪੁਰਾ ਵਿੱਚ ਪੜ੍ਹਦਾ ਹਾਂ। ਅੱਜ ਕੱਲ੍ਹ ਅਸੀਂ ਐਨ ਐਮ ਐਮ ਐਸ ਦਾ ਐਗਜ਼ਾਮ ਪਾਸ ਕਰ ਲਿਆ ਅਤੇ ਸਾਡੇ ਸਕੂਲ ਦੇ ਵਿੱਚ ਕੁੱਲ ਚਾਰ ਬੱਚਿਆਂ ਨੇ ਇਹ ਐਗਜ਼ਾਮ ਪਾਸ ਕੀਤਾ ਹੈ। ਅਸੀਂ ਤਿੰਨ ਬੱਚੇ ਜ਼ਿਲ੍ਹਾ ਪੱਧਰ 'ਤੇ ਟੋਪ 'ਤੇ ਆਏ ਹਾਂ। ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਨਾਲੋਂ ਵਧੀਆ ਹੈ, ਪਰ ਇਹ ਸਾਰਾ ਵਹਿਮ ਹੈ। ਸਰਕਾਰੀ ਸਕੂਲ ਬਹੁਤ ਵਧੀਆ ਹਨ। ਇੱਥੋਂ ਦੀ ਪੜ੍ਹਾਈ ਵੀ ਬਹੁਤ ਵ ਚੰਗੀ ਹੈ। ਮੈਂ ਇੱਥੋਂ ਤੋਂ ਛੇਵੀਂ ਤੋਂ ਪੜ੍ਹਦਾ ਪੜ੍ਹ ਪੜ੍ਹਦਾ ਪੜ੍ਹਦਾ ਮੈਂ ਇੱਥੇ ਛੇਵੀਂ ਤੋਂ ਪੜ੍ਹ ਰਿਹਾ ਹਾਂ ਅਤੇ ਇਸ ਦੀ ਪੜ੍ਹਾਈ ਬਹੁਤ ਵਧੀਆ ਹੈ।
ਹਾਂ, ਸਾਡੇ
ਸਾਡੇ ਸਕੂਲ ਦੇ ਟੀਚਰ ਬਹੁਤ ਵਧੀਆ ਹਨ ਅਤੇ ਬਹੁਤ ਲਗਨ ਨਾਲ ਪੜ੍ਹਾਉਂਦੇ ਹਨ। ਬਸ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਵਧੀਆ ਹੈ, ਪਰ ਇਹ ਸਾਰਾ ਝੂਠ ਹੈ। ਸਰਕਾਰੀ ਸਕੂਲ ਬਹੁਤ ਵਧੀਆ ਹਨ। ਸਰਕਾਰ ਨੇ ਬਹੁਤ ਮੁਹਿੰਮ ਚਲਾਈ ਦੇ ਹਨ ਬੱਚਿਆਂ ਲਈ। ਸਾਨੂੰ ਸਕਾਲਰਸ਼ਿਪ ਵੀ ਮਿਲਦੀ ਹੈ ਹੁਣ।